ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਫੇਰ ਤੁਹਾਨੂੰ ਕਿਸੇ ਨਵੀਂ ਵੀਡੀਓ ਲੈ ਕੇ ਮਿਲਦੇ ਹਾਂ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲਾਇਨਿੰਗ ਲਾਉਣ ਦਾ ਤਰੀਕਾ ਦੱਸਾਂਗੇ ਜੈਂਪਰ ਦੇ ਉੱਪਰ। ਆਪਾਂ ਇੱਕ ਪੱਲੇ ਤੇ ਲਾਇਨਿੰਗ ਲਾਤੀ ਜੀ, ਆਪਾਂ ਦੂਸਰੇ ਬੈਕ ਦੇ ਪੱਲੇ ਤੇ ਲਾਇਨਿੰਗ ਲਾਉਣੀ ਹੈ, ਠੀਕ ਹੈ। ਇਸ ਗਲੇ ਦੀ ਡਿਜ਼ਾਈਨਿੰਗ ਵੀ ਕੀਤੀ ਹੈ ਤੇ ਲਾਇਨਿੰਗ ਵੀ ਲਾਈ ਹੋਈ ਹੈਗੀ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਬੈਕ ਪੱਲੇ ਤੇ ਲਾਇਨਿੰਗ ਲਾਉਣ ਦਾ ਤਰੀਕਾ ਦੱਸਦੇ ਹਾਂ। ਇਹ ਜਿਹੜਾ ਕਮੀਜ਼ ਆ, ਦੇਖੋ ਜੀ, ਇਹ ਤੇ ਆਪਾਂ ਲਾਇਨਿੰਗ ਲਾ ਕੇ ਪਲੇਟ ਪਾ ਦਿੱਤੇ ਆ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਫਰੰਟ ਦਾ ਪੱਲਾ ਦਿਖਾਉਣੀ ਆ ਇਹਦਾ। ਆ ਦੇਖੋ ਜੀ, ਆਪਾਂ ਇਹ ਤੇ ਗਲੇ ਤੇ ਆਹ ਡਿਜ਼ਾਈਨਿੰਗ ਕੀਤੀ ਆ। ਇਹ ਤੇ ਚਿਕਨ ਵਰਕ ਹੋਇਆ ਹੋਇਆ ਜੀ। ਚਿਕਨ ਵਰਕ ਦੇ ਵਿੱਚ ਆਪਾਂ ਨੀਚੇ ਲਾਇਨਿੰਗ ਲਵਾਈ ਆ ਉਹਨਾਂ ਨੇ, ਠੀਕ ਹੈ ਜੀ। ਹੁਣ ਆਪਾਂ ਬੈਕ ਪੱਲੇ ਤੇ ਲਾਇਨਿੰਗ ਲਾ ਕੇ ਤੁਹਾਨੂੰ ਦੱਸਦੇ ਹਾਂ ਵੀ ਲਾਇਨਿੰਗ ਜੁਆਇੰਟ ਕਰਨ ਦਾ ਤਰੀਕਾ ਕੀ ਆ, ਠੀਕ ਹੈ ਜੀ। ਉਹਦਾ ਲਾਇਨਿੰਗ ਬਿਲਕੁਲ ਵੀ ਵਲ ਨਹੀਂ ਆਊਗਾ, ਫਿਨਿਸ਼ਿੰਗ ਨਾ ਆਊਗੀ, ਸਾਫ਼ ਲੱਗੂਗੀ, ਠੀਕ ਹੈ ਜੀ। ਆਹ ਦੇਖੋ, ਆਪਾਂ ਚਿਕਨ ਵਰਕ ਦਾ ਇਹਦੀ ਪਹਿਲਾਂ ਆਪਾਂ ਵੀਡੀਓ ਤੁਹਾਨੂੰ ਕਟਾਈ ਦੀ ਵੀਡੀਓ ਵੀ ਦੇ ਚੁੱਕੇ ਹਾਂ, ਠੀਕ ਹੈ ਜੀ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਇਸੇ ਤਰ੍ਹਾਂ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਮਿਲਦੀਆਂ ਰਹਿਣਗੀਆਂ। ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਦੇਖੋ ਜੀ, ਆਪਾਂ ਗਲੇ ਦੀ ਆਹ ਡਿਜ਼ਾਈਨਿੰਗ ਕੀਤੀ ਇਹਨਾਂ ਦੀ, ਠੀਕ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਆਪਾਂ ਫੇਰ ਤੁਹਾਨੂੰ ਇਹ ਗਲੇ ਦੀ ਵੀਡੀਓ ਵੀ ਦੇ ਦਾਂਗੇ। ਹਾਂਜੀ, ਆਪਾਂ ਬੈਕ ਦਾ ਪੱਲਾ ਲੈ ਲਿਆ ਜੀ। ਆ ਬੈਕ ਦੇ ਕਮੀਜ਼ ਆ, ਠੀਕ ਹੈ ਜੀ। ਤੇ ਹੁਣ ਇਹਦੀ ਲਾਇਨਿੰਗ ਤੁਹਾਨੂੰ ਮੈਂ ਦੱਸਦੀ ਹਾਂ। ਲਾਇਨਿੰਗ ਵੀ ਉਸ ਤਰ੍ਹਾਂ ਕੱਟੀ ਹੋਈ ਆ, ਲਾਇਨਿੰਗ ਮੋਢੇ ਦੀ ਕਟਾਈ ਪਾਈ ਹੋਈ ਆ, ਠੀਕ ਹੈ ਜੀ। ਆਪਾਂ ਲਾਇਨਿੰਗ ਉਤਾਰ ਲਈ ਸੀਗੀ, ਵੀਡੀਓ ਦਿੱਤੀ ਹੋਈ ਆ, ਦੇਖ ਲਿਓ, ਵੀਡੀਓ 'ਚ ਚੈੱਕ ਕਰ ਲਿਓ ਤੁਸੀਂ, ਠੀਕ ਹੈ ਜੀ। ਹੁਣ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਲਾਇਨਿੰਗ ਆ ਜੋ ਲਾਇਨਿੰਗ ਦਾ ਘੇਰ ਆ ਨਾ, ਘੇਰ ਫੋਲਡਿੰਗ ਕਰ ਲੈਣਾ ਜੀ। ਇਸ ਤਰ੍ਹਾਂ ਮੈਂ ਲਾਇਨਿੰਗ ਘੇਰ ਫੋਲਡ ਕਰ ਲਿਆ ਸੀਗਾ। ਫਰੰਟ ਦੇ ਪੱਲੇ ਤੇ ਲਾਇਨਿੰਗ ਲਾ ਵੀ ਦਿੱਤੀ ਆਪਾਂ, ਬੈਕ ਦੇ ਪੱਲੇ ਤੇ ਲਾ ਕੇ ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ। ਇਹ ਕੀ ਕਰਨਾ ਤੁਸੀਂ, ਇਸ ਤਰ੍ਹਾਂ ਪੱਲੇ ਦੇ ਉੱਪਰ ਰੱਖਣੀ ਆ, ਵਿਛਾਉਣੀ ਆ ਪੱਲੇ ਦੇ ਉੱਪਰ ਧਿਆਨ ਨਾਲ, ਠੀਕ ਹੈ ਜੀ। ਲਾਇਨਿੰਗ ਵੱਧ ਘੱਟ ਨਾ ਹੋਵੇ ਜੀ, ਪੂਰੀ ਪੂਰੀ ਲਾਇਨਿੰਗ ਹੋਵੇ, ਠੀਕ ਹੈ ਜੀ। ਇਸ ਤਰ੍ਹਾਂ ਜੀ, ਆਹ ਦੇਖੋ ਜੀ, ਇਸ ਤਰ੍ਹਾਂ ਕਰ ਲਾਇਨਿੰਗ ਵਿਛਾਉਂਦੇ ਜਾਓਗੇ ਤੁਸੀਂ, ਪੱਲੇ ਦੇ ਉੱਪਰ ਸੈੱਟ ਕਰ ਲਿਓ ਚੰਗੀ ਤਰ੍ਹਾਂ ਪਹਿਲਾਂ, ਠੀਕ ਹੈ ਜੀ। ਇਸ ਤਰ੍ਹਾਂ ਆ ਲਓ ਜੀ, ਨੀਚੇ ਕਮੀਜ਼ ਦਾ ਕੱਪੜਾ, ਉੱਪਰ ਲਾਇਨਿੰਗ ਆ। ਦੇਖੋ ਜੀ ਧਿਆਨ ਨਾਲ, ਪਲੇਟਾਂ ਦੀ ਮਾਰਕਿੰਗ ਲੱਗੀ ਹੋਈ ਆ, ਆ ਪਲੇਟ ਮਾਰਕਿੰਗ ਆ ਗਈ, ਠੀਕ ਹੈ ਜੀ। ਪਲੇਟ ਆਪਾਂ ਬਾਅਦ ਚ ਪਾਵਾਂਗੇ, ਪਹਿਲਾਂ ਲਾਇਨਿੰਗ ਜੁਆਇੰਟ ਕਰ ਲੈਂਦੇ ਹਾਂ ਜੈਂਪਰ ਦੇ ਨਾਲ, ਠੀਕ ਹੈ ਜੀ। ਇਸ ਤਰ੍ਹਾਂ ਆ ਲਓ ਜੀ, ਇਸ ਤਰ੍ਹਾਂ ਆਪਾਂ ਲਾਇਨਿੰਗ ਜੁਆਇੰਟ ਕਰ ਲਈ। ਹੁਣ ਆਪਾਂ ਆ ਗਏ ਨੀਚੇ ਬਿਲਕੁਲ, ਠੀਕ ਹੈ ਜੀ। ਆ ਦੇਖੋ, ਆਪਾਂ ਜਿਹੜਾ ਘੇਰਾ ਫੋਲਡਿੰਗ ਕੀਤਾ ਨਾ, ਉਹਦੀ ਇਹਦੇ ਨਾਲ ਫਿਨਿਸ਼ਿੰਗ ਆਉਂਦੀ ਹੈ। ਜਿਹਦਾ ਆਹ ਪਾਸਾ ਆਪਾਂ ਉਲਟ ਸਾਈਡ ਰੱਖਾਂਗੇ, ਠੀਕ ਹੈ ਜੀ, ਇਦਾਂ ਲੱਗੂਗਾ, ਸੋਹਣਾ ਲੱਗਦਾ, ਠੀਕ ਹੈ ਜੀ। ਤੇ ਇਸ ਦਾ ਕੀ ਕਰਨਾ ਤੁਸੀਂ, ਆਹ ਘੇਰਾ ਫੋਲਡਿੰਗ ਹੋਣਾ ਇੱਥੋਂ ਇੰਨਾ, ਆਪਾਂ 1 ਇੰਚ ਬਸ ਇੰਨਾ ਹੀ ਫਰਕ ਰੱਖਿਆ, ਕਿਉਂਕਿ ਉਹ ਕਸਟਮਰ ਦੀ ਡਿਮਾਂਡ ਸੀਗੀ ਵੀ ਫੁੱਲ ਲਾਇਨਿੰਗ ਲਾਉਣੀ ਆ, ਠੀਕ ਹੈ ਜੀ। ਤੇ ਇਹ ਵੀ ਕੱਟ ਵਰਕ ਕਰਕੇ ਇਸ ਦੇ ਵਿੱਚ ਹੈਗਾ ਨਾ, ਚਿਕਨ ਵਰਕ ਕਰਕੇ ਮੋਹਰੀਆਂ ਇੱਦਾਂ ਕੱਪੜੇ ਦੇ ਵਿੱਚ, ਠੀਕ ਹੈ ਜੀ। ਉਹਦਾ ਕਰਕੇ ਉਹਨਾਂ ਨੇ ਇੱਕ ਅੱਧੀ ਕੁ ਇੰਚੀ ਦਾ ਫਰਕ ਰੱਖਿਆ, ਬਸ ਇੰਨਾ ਕੁ ਕੱਪੜਾ ਜਿਹੜਾ ਤਰਪਾਈ 'ਚ ਫੋਲਡਿੰਗ ਹੋਣਾ ਇਹ। ਆਹ ਦੇਖੋ ਜੀ, ਇਹ ਹੋ ਗਏ ਨੇ। ਇਸ ਤੋਂ ਬਾਅਦ ਆਪਾਂ ਗਲੇ ਤੇ ਜਾਂਦੇ ਆ। ਆਹ ਦੇਖੋ ਜੀ, ਹੁਣ ਗਲੇ ਤੇ ਆ ਗਏ ਆਪਾਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਕੀ ਕਰਨਾ ਭੈਣੋ, ਤੁਸੀਂ ਜੁਆਇੰਟ ਕਰ ਲੈਣੀ ਆ, ਲਾਈਨਿੰਗ ਜੁਆਇੰਟ ਕਰ ਲਈ, ਨੀਚੇ ਕੱਪੜਾ ਗਾ ਆਪਣੇ ਕਮੀਜ਼ ਦਾ, ਬੈਕ ਦਾ ਪੱਲਾ, ਠੀਕ ਹੈ ਜੀ। ਇਹਨਾਂ ਦਾ ਇਸ ਤਰ੍ਹਾਂ ਇਹਨਾਂ ਨੂੰ ਮੋੜ ਕੇ ਫੋਲਡਿੰਗ ਕਰ ਲੈਣਾ ਇਸ ਤਰ੍ਹਾਂ ਜੀ। ਆਹ ਦੇਖੋ, ਲਾਈਨਿੰਗ ਕੱਪੜਾ ਵੀ ਹੋ ਗਿਆ ਤੇ ਬੈਕ ਦਾ ਪੱਲਾ ਵੀ ਹੋ ਗਿਆ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਫੋਲਡਿੰਗ ਕਰਕੇ ਨਾ ਤੁਸੀਂ ਕੱਟ ਲਾ ਲਿਓ ਵੀ ਸੈਂਟਰ 'ਚ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਤੁਸੀਂ ਮਾਰਕਿੰਗ ਕਰਕੇ ਸਿਲਾਈ ਲਾਉਣੀ, ਮਾਰਕਿੰਗ ਕਰਕੇ ਲਾ ਲਓ, ਵੈਸੇ ਆਪਾਂ ਤਾਂ ਉੱਦਾਂ ਹੀ ਲਾ ਲੈਂਦੇ ਹੁੰਦੇ ਹਾਂ। ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਸਮਝਾਉਣ ਮਾਰੀ ਦੱਸ ਰਹੀ ਹਾਂ, ਠੀਕ ਹੈ ਜੀ। ਚੰਗੀ ਤਰ੍ਹਾਂ ਦੇਖਿਓ ਵੀਡੀਓ ਨੂੰ। ਇਹ ਲਾਈਨਿੰਗ ਆ, ਠੀਕ ਹੈ ਜੀ। ਹੁਣ ਕੀ ਦੇਖਣਾ ਇਹਦੇ ਵਿੱਚ, ਆ ਦੇਖੋ ਜੀ, ਆਹ ਕਮੀਜ਼ ਆ, ਕਮੀਜ਼ ਦੀ ਉਲਟ ਸਾਈਡ ਆ, ਪੁੱਠਾ ਪਾਸਾ ਆ। ਲਾਈਨਿੰਗ ਦਾ ਪੁੱਠ ਸਾਈਡ ਕੋਈ ਹੁੰਦੀ ਨਹੀਂ, ਠੀਕ ਹੈ ਜੀ, ਕੋਈ ਗੱਲ ਨਹੀਂ। ਇਹਦਾ ਪੁੱਠ ਸਾਈਡ ਉਹ ਆ ਭੈਣੋ ਮੇਨ ਜਿਹੜੀ ਘੇਰੇ ਤੇ ਸਿਲਾਈ ਲਾਈ ਆ ਆਪਾਂ ਸਿਲਾਈ ਦਾ ਸਿੱਧਾ ਤੇ ਪੁੱਠਾ ਪਾਸਾ ਪਤਾ ਲੱਗਦਾ ਉੱਥੋਂ, ਠੀਕ ਹੈ ਜੀ। ਹੁਣ ਕੀ ਕਰਨਾ ਤੁਸੀਂ, ਆਹ ਆਪਾਂ ਟੱਕ ਲਗਾ ਲਿਆ ਜੀ, ਲਗਾ ਕੇ ਇੱਥੇ ਆਪਾਂ ਮਾਰਕਿੰਗ ਕਰਾਂਗੇ। ਹਾਂਜੀ, ਆਪਾਂ ਲਾਈਨਿੰਗ ਜੈਂਪਰ ਦੇ ਉੱਪਰ ਚੰਗੀ ਤਰ੍ਹਾਂ ਵਿਛਾ ਲਈ ਆ, ਸੈਂਟਰ ਦਾ ਕੱਟ ਮੈਂ ਤੁਹਾਨੂੰ ਦੱਸਿਆ ਲਗਾ ਲੈਣਾ ਸੈਂਟਰ ਕਰਕੇ, ਠੀਕ ਹੈ। ਉਸ ਤੋਂ ਬਾਅਦ ਇਹਦਾ ਮਾਰਕਿੰਗ ਕਰ ਲੈਣੀ। ਵੈਸੇ ਮਾਰਕਿੰਗ ਦੀ ਲੋੜ ਨਹੀਂ ਹੁੰਦੀ, ਪਤਾ ਲੱਗਦਾ, ਪਰ ਫਿਰ ਵੀ ਕੇਰਾ ਮਾਰਕਿੰਗ ਲਗਾ ਲਓ, ਠੀਕ ਹੈ, ਸੈਂਟਰ ਨਿਕਲ ਆਊਗਾ। ਆਪਾਂ ਇੱਥੇ ਸੈਂਟਰ ਤੇ ਪਹਿਲਾਂ ਕੱਚਾ ਕਰਾਂਗੇ ਇਹਨੂੰ, ਫਿਰ ਲਾਈਨਿੰਗ ਪਰਫੈਕਟ ਲੱਗਦੀ ਹੈ ਜੀ, ਲਾਈਨਿੰਗ ਬਿਲਕੁਲ ਵੀ ਹਿੱਲੂਗੀ ਨਹੀਂ। ਆ ਦੇਖੋ ਪਲੇਟਾਂ ਨਾ, ਆ ਦੋਨੇ ਪਾਸੇ ਦੇ ਪਲੇਟ ਹੋ ਗਿਆ, ਵਿੱਚ ਇਹਨਾਂ ਦੇ ਸੈਂਟਰ ਆ ਗਿਆ, ਇੱਥੋਂ ਪਤਾ ਲੱਗ ਰਿਹਾ ਕਿ ਆਪਣਾ ਸੈਂਟਰ ਸਹੀ ਆ ਰਿਹਾ, ਠੀਕ ਹੈ ਜੀ। ਇਸ ਤਰ੍ਹਾਂ ਲਾਇਆ ਕਰੋ ਲਾਈਨਿੰਗ ਜੁਆਇੰਟ, ਇਸ ਤਰ੍ਹਾਂ ਹੀ ਕਰਿਆ ਕਰੋ। ਕਈ ਆਪਾਂ ਕੱਚੇ ਉਹਦੇ ਨਾਲ ਸੂਈ ਦੀ ਨੋਕ ਦੇ ਨਾਲ ਹੈ ਨਾ ਕੱਚਾ ਕਰ ਲੈਂਦੇ ਹਾਂ, ਉਵੇਂ ਵੀ ਕਰ ਸਕਦੇ ਹਾਂ, ਪਰ ਉਸ ਚੀਜ਼ ਦੇ ਵਿੱਚ ਟਾਈਮ ਬਹੁਤ ਲੱਗਦਾ ਹੈ ਨਾ। ਜਿਵੇਂ ਉਸ ਚੀਜ਼ ਨਾਲ ਆਪਾਂ ਕੱਚਾ ਕਰਦੇ ਹਾਂ ਤਾਂ ਟਾਈਮ ਬਹੁਤ ਜ਼ਿਆਦਾ ਲੱਗਦਾ। ਜੇ ਆਪਾਂ ਇਸ ਤਰ੍ਹਾਂ ਕੱਚਾ ਕਰਾਂਗੇ ਟਾਈਮ ਵੀ ਘੱਟ ਲੱਗੂਗਾ, ਈਜੀ ਵੀ ਹੁੰਦਾ, ਮੈਨੂੰ ਸੌਖਾ ਲੱਗਦਾ ਇਸ ਤਰ੍ਹਾਂ। ਅੱਗੇ ਤੁਸੀਂ ਕਰਕੇ ਦੇਖੋ ਵੀ ਤੁਹਾਨੂੰ ਕਿਵੇਂ ਲੱਗਿਆ, ਠੀਕ ਹੈ ਜੀ। ਆਹ ਲਓ ਜੀ, ਆਪਾਂ ਸੈਂਟਰ ਨਿਕਾਲ ਲਿਆ ਹੁਣ ਇਹਦਾ ਹੈ ਨਾ। ਆਹ ਜਿਹੜੀ ਪਾਸੇ ਦੀਆਂ ਸਿਲਾਈਆਂ ਆਪਾਂ ਬਾਅਦ 'ਚ ਲਗਾਉਣੀਆਂ, ਇੱਥੇ ਹੁਣ ਪਹਿਲਾਂ ਆਪਾਂ ਸੈਂਟਰ ਦੀ ਸਿਲਾਈ ਲਾਵਾਂਗੇ ਇਸ ਤਰ੍ਹਾਂ। ਆਹ ਲਓ ਜੀ, ਇੱਥੇ ਰੱਖ ਲੈਣਾ ਇੱਦਾਂ। ਹਾਂਜੀ, ਆਪਾਂ ਸੈਂਟਰ 'ਤੇ ਜਿੱਥੇ ਜਿੱਥੇ ਮਾਰਕਿੰਗ ਕੀਤੀ ਹੈ, ਠੀਕ ਹੈ ਜੀ, ਫੁੱਲ ਵਫਾ ਕਰ ਲੈਣਾ ਸੀਨ ਦਾ ਇੱਦਾਂ ਕਰਕੇ। ਕੱਪੜਾ ਦੋਨੋਂ ਹੱਥਾਂ ਦੇ ਨਾਲ ਇੱਦਾਂ ਕਰਦੇ ਜਾਇਓ, ਵਲ ਨਿਕਾਲਦੇ ਜਾਇਓ ਵਿੱਚੋਂ, ਸੈਂਟਰ 'ਤੇ ਸਿਲਾਈ ਲਾਇਓ ਇਹ। ਆਹ ਲਓ ਜੀ, ਇਸ ਤਰ੍ਹਾਂ, ਠੀਕ ਹੈ ਜੀ। ਸਿਲਕ ਪ੍ਰਿੰਟ ਤੇ ਵੀ ਅਸੀਂ ਤਾਂ ਇਦਾਂ ਹੀ ਲਗਾਉਂਦੇ ਹਾਂ, ਸਿਲਕ ਪ੍ਰਿੰਟ ਤੇ ਵੀ ਲੱਗ ਜਾਂਦਾ। ਇਹ ਤਾਂ ਵੈਸੇ ਵੀ ਸੌਫਟ ਕੱਟ ਵਾ ਹੋ ਕਰਕੇ, ਚਿਕਨ ਵਰਕ ਹੋਇਆ ਕਰਕੇ ਨਾ ਲਾਈਨਿੰਗ ਕੱਪੜਾ ਜੁਆਇੰਡ ਹੋ ਗਿਆ ਨਾਲ, ਬਿਲਕੁਲ ਹੀ ਨਾਲ ਹਿਲਦਾ ਨਹੀਂ ਕੱਪੜਾ। ਸਿਲਕ ਦੇ ਉੱਪਰ ਜਿਹੜਾ ਕੱਪੜਾ ਉਹ ਹਿਲਦਾ ਹੁੰਦਾ, ਉਹਦੇ ਵਿੱਚ ਤਾਂ ਇਦਾਂ ਹੱਥ ਮਾਰ ਮਾਰ ਕੇ ਹੀ ਕੱਪੜਾ ਸਾਫ਼ ਕਰਦੇ ਜਾਓ, ਇਸ ਤਰ੍ਹਾਂ ਦੋਨੇ ਪਾਸਿਆਂ ਨੂੰ ਇੱਕੋ ਜਿਹਾ ਕਰਦੇ ਜਾਓ। ਸਿਲਕ ਪ੍ਰਿੰਟ ਤੇ ਹਿੱਲੂਗਾ ਜੀ, ਔਰਗੈਂਜਾ ਤੇ ਵੀ ਹਿੱਲੂ, ਸਿਲਕ ਪ੍ਰਿੰਟ ਤੇ ਵੀ ਹਿੱਲੂ। ਥੱਲੇ ਸੌਫਟ ਕਾਟਨ ਕਰਕੇ ਕੱਪੜਾ ਜੁਆਇੰਡ ਹੋ ਰਿਹਾ ਚੰਗੀ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਫਰੰਟ ਪੱਲੇ ਦੀ ਜੇ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਆ, ਗਲੇ ਦੀ ਡਿਜ਼ਾਈਨਿੰਗ ਦੇਖਣਾ ਚਾਹੁੰਦੇ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਤੁਹਾਨੂੰ ਫੇਰ ਕਿਸੇ ਦਿਨ ਗਲਾ ਡਿਜ਼ਾਈਨਿੰਗ ਦੀ ਵੀਡੀਓ ਦੇਵਾਂਗੇ ਜ਼ਰੂਰ ਜੀ, ਠੀਕ ਹੈ। ਆ ਲਓ ਜੀ, ਆਪਾਂ ਸੈਂਟਰ ਆ ਲਾ ਲਿਆ, ਠੀਕ ਹੈ ਜੀ। ਆ ਦੇਖੋ ਸਿਲਾਈ ਦੀ ਫਿਨਿਸ਼ਿੰਗ ਆਈ ਹੈ ਨਾ ਪੂਰੀ, ਤੇ ਸੋਹਣਾ ਲੱਗਦਾ, ਠੀਕ ਹੈ। ਉਲਟ ਸਾਈਡ ਵੀ ਜੈਂਪਰ ਫਿਨਿਸ਼ਿੰਗ ਨਾਲ ਹੋਵੇ ਤਾਂ ਠੀਕ ਲੱਗਦਾ, ਠੀਕ ਹੈ ਜੀ। ਹੁਣ ਆਪਾਂ ਇੱਥੇ ਕਟਾਈ ਕਰ ਦਾਂਗੇ। ਆ ਲਓ ਜੀ, ਠੀਕ ਹੈ। ਹੁਣ ਆਪਾਂ ਲਾਉਂਦੇ ਹਾਂ ਇਹਨਾਂ ਦੀ ਸਿਲਾਈ। ਹਾਂਜੀ, ਆਹ ਆਪਾਂ ਹੁਣ ਇਦਾਂ ਕਰਕੇ ਨਾ ਤੀਰੇ ਦੀ ਮਾਰਕਿੰਗ ਇੱਥੇ ਕੀਤੀ, ਮਾਰਕਿੰਗ ਵਾਲੀ ਮਾਰਕਿੰਗ ਜਿਹੜੀ ਕੀਤੀ ਸੀ ਉਹ 'ਤੇ ਸੈਂਟਰ 'ਤੇ ਆਪਾਂ ਸਿਲਾਈ ਲਗਾਤੀ। ਹੁਣ ਆਪਾਂ ਤੀਰੇ ਵਾਲੀ ਸਿਲਾਈ ਤੋਂ ਸ਼ੁਰੂ ਕਰਾਂਗੇ, ਠੀਕ ਹੈ ਜੀ। ਫੁੱਲ ਵਫਾ ਚਾਹੀਦਾ ਇਹਦਾ। ਆਹ ਦੇਖੋ ਜੀ, ਠੀਕ ਹੈ ਜੀ। ਫੁੱਲ ਵਫੇ ਨਾਲ ਈਜੀ ਵੀ ਹੁੰਦਾ। ਜਿਹੜੀ ਆਪਾਂ ਸਿਲਾਈ ਸੂਈ ਦੀ ਨੋਕ ਉਹਦੇ ਨਾਲ ਕਰਦੇ ਹਾਂ ਨਾ, ਉਸ ਚੀਜ਼ ਦੇ ਲਈ ਟਾਈਮ ਲੱਗਦਾ ਜੀ, ਠੀਕ ਹੈ। ਫਿਰ ਉਹਦੇ ਵਿੱਚ ਵਲ ਵੀ ਰਹਿ ਜਾਂਦਾ, ਇਸ ਦੇ ਨਾਲ ਫਿਨਿਸ਼ਿੰਗ ਨਾਲ ਲਾਈਨਿੰਗ ਲੱਗ ਜਾਊਗੀ, ਠੀਕ ਹੈ ਜੀ। ਜੇ ਤੁਹਾਨੂੰ ਕਿਤੋਂ ਵੀ ਕੋਈ ਚੀਜ਼ ਨਾ ਸਮਝ ਆਵੇ ਤਾਂ ਕਮੈਂਟ ਕਰਕੇ ਪੁੱਛ ਸਕਦੇ ਹਾਂ ਜੀ, ਆਪਾਂ ਤੁਹਾਡੇ ਕਮੈਂਟਾਂ ਦਾ ਜਵਾਬ ਰਿਪਲਾਈ ਜ਼ਰੂਰ ਕਰਾਂਗੇ। ਆ ਲਓ ਜੀ, ਇਸ ਤਰ੍ਹਾਂ। ਇੱਕ ਹੋਰ ਚੀਜ਼ ਆ ਜੀ, ਜਦੋਂ ਆਪਾਂ ਕੱਚਾ ਕਰਦੇ ਹਾਂ ਨਾ, ਇੱਥੋਂ ਫਿਰ ਸੈਂਟਰ ਤੋਂ ਇਦਾਂ ਕਰਦੇ ਜਾਓ ਇਹਨੂੰ ਕੱਪੜੇ ਨੂੰ, ਠੀਕ ਹੈ ਜੀ। ਜੋ ਵਾਲ ਹੋਊਗਾ ਉਹ ਕੱਪੜੇ ਦਾ ਨਿਕਲ ਜਾਊਗਾ। ਠੀਕ ਹੈ, ਵੈਸੇ ਤਾਂ ਇਹ ਚਿਕਨ ਵਰਕ ਹੋਇਆ ਕਰਕੇ ਕੱਪੜਾ ਫਿਨਿਸ਼ਿੰਗ ਨਾਲ ਲੱਗੀ ਜਾਂਦਾ, ਹਿਲਦਾ ਨਹੀਂ ਬਿਲਕੁਲ ਵੀ, ਠੀਕ ਹੈ ਜੀ। ਬਸ ਇਸੇ ਤਰ੍ਹਾਂ ਤੁਸੀਂ ਸਿਲਾਈ ਲਾ ਲੈਣੀ, ਆਪਾਂ ਸਿਲਾਈ ਲਾ ਕੇ ਤੁਹਾਨੂੰ ਮਿਲਦੇ ਹਾਂ। ਹਾਂਜੀ, ਆਹ ਦੇਖੋ ਆਪਾਂ ਕੱਪੜਾ ਇਹਦੇ ਨਾਲ ਹਨਾ ਕਮੀਜ਼ ਨਾਲ ਜੁਆਇੰਟ ਕਰ ਲਈ ਆ ਲਾਈਨਿੰਗ। ਆ ਦੇਖੋ ਜੀ, ਇਸ ਤਰ੍ਹਾਂ ਸਿਲਾਈਆਂ ਲਗਾਈਆਂ, ਇਹਦੇ ਚਾਰੇ ਪਾਸੇ ਲੱਗੀ ਹੈ ਸਿਲਾਈ। ਮੋਢਿਆਂ ਦੀਆਂ ਹੋ ਗਈਆਂ ਜੀ, ਸੈਂਟਰ ਦੀ ਹੋ ਗਈ, ਦੋਨੇ ਪਾਸਿਆਂ ਦੀ ਹੋ ਗਈ, ਦੋਨੋਂ ਪਾਸਿਆਂ ਤੇ ਇੱਧਰ ਸਾਈਡ ਤੇ ਇੱਧਰ, ਠੀਕ ਹੈ ਜੀ। ਇਸ ਤਰ੍ਹਾਂ ਇਹ ਫਿਨਿਸ਼ਿੰਗ ਹੋ ਗਿਆ, ਬਿਲਕੁਲ ਵੀ ਵਾਲ ਨਹੀਂ। ਹੁਣ ਮੈਂ ਤੁਹਾਨੂੰ ਸਿੱਧੀ ਸਾਈਡ ਕਰਕੇ ਇਹਦੀ ਦਿਖਾ ਦਿੰਦੀ ਹਾਂ। ਆ ਲਓ ਜੀ, ਇਸ ਤਰ੍ਹਾਂ ਸਿੱਧਾ ਪਾਸਾ ਵੀ ਦੇਖ ਲਓ, ਕਿਰਾਂ ਵੀ ਇੱਦਾਂ ਕਰਕੇ ਹੱਥ ਮਾਰ ਕੇ ਦੇਖ ਲਿਆ ਕਰੋ ਵੀ ਕੋਈ ਵਾਲ ਤਾਂ ਨਹੀਂ ਰਹਿੰਦਾ, ਠੀਕ ਹੈ ਜੀ। ਇਸ ਤਰ੍ਹਾਂ ਆ ਲਓ ਜੀ, ਇਹ ਫਿਰ ਜਦੋਂ ਆਪਾਂ ਪਹਿਨਣਾ ਹੁੰਦਾ ਨਾ, ਉਹਦੇ ਵਿੱਚ ਇੱਥੇ ਵਾਲ ਕਈ ਵਾਰ ਝੋਲ ਬਣ ਜਾਂਦੀ, ਉਹ ਚੀਜ਼ ਨਹੀਂ ਬਣਦੀ ਫਿਰ, ਠੀਕ ਹੈ ਜੀ। ਸੈੱਟ ਰਹੂਗਾ। ਅਤੇ ਆਪਾਂ ਇਹਨਾਂ ਦੇ ਜੈਂਪਰ ਮੂਹਰਲਾ ਪੱਲਾ ਤੁਹਾਨੂੰ ਦਿਖਾਈ ਦਿੱਤਾ, ਤਿਆਰ ਕਰ ਦਿੱਤਾ ਸੀਗਾ ਉਹ, ਠੀਕ ਹੈ ਜੀ। ਆਹ ਇਸ ਤਰ੍ਹਾਂ ਇਹਨਾਂ ਦੀ ਬਾਜੂ ਤਿਆਰ ਕੀਤੀ ਆਪਾਂ, ਆ ਲਓ ਜੀ, ਇਹਨਾਂ ਦੀ ਬਾਜੂ ਵੀ ਤਿਆਰ ਹੋ ਗਏ। ਠੀਕ ਹੈ ਜੀ, ਉਹਨਾਂ 'ਚ ਵੀ ਲਾਇਨਿੰਗ ਲਵਾਈ ਹੈ ਇਹਨਾਂ ਨੇ। ਵੈਸੇ ਲਾਇਨਿੰਗ ਦੀ ਜ਼ਰੂਰਤ ਵੀ ਨਹੀਂ ਸੀ ਬਾਜੂ 'ਚ, ਕਈ ਵਾਰ ਹੁੰਦਾ ਨਾ ਕਸਟਮਰ ਦਾ ਆਪੋ ਆਪਣਾ ਹਿਸਾਬ, ਉਹਨਾਂ ਨੇ ਲਾਇਨਿੰਗ ਲਵਾਈ ਆ। ਠੀਕ ਹੈ ਜੀ, ਆ ਆਪਾਂ ਬਲੂ ਕਲਰ ਦੀ ਇਹਦੇ ਨਾਲ ਬੋਟਮ ਆ ਗਈ, ਤਾਂ ਉਹ ਦੇ ਕੇ ਆਪਾਂ ਫਿਨਿਸ਼ਿੰਗ ਕੀਤੀ ਹੈ ਬਾਜੂ ਦੀ। ਠੀਕ ਹੈ ਜੀ, ਪਾਕਿਸਤਾਨੀ ਬਾਜੂ ਬਣਵਾਈ ਹੈ ਇਹਨਾਂ ਨੇ। ਠੀਕ ਹੈ ਜੀ, ਆ ਲਓ ਜੀ, ਹੁਣ ਆਪਾਂ ਜੈਂਪਰ ਦਾ ਗਲੇ ਦੀ ਕਟਾਈ ਕਰਦੇ ਹਾਂ। ਗਲੇ ਦੀ ਕਟਾਈ ਕਰਕੇ ਜੁਆਇੰਟ ਕਰਕੇ ਇਹ ਸੂਟ ਫਿਨਿਸ਼ ਕਰ ਦਾਂਗੇ। ਠੀਕ ਹੈ ਜੀ, ਆਪਾਂ ਇਹ ਤੁਹਾਨੂੰ ਇਸ ਚੀਜ਼ ਦਾ ਹੀ ਦੱਸਣਾ ਸੀ ਵੀ ਆਪਾਂ ਲਾਇਨਿੰਗ ਕਿਸ ਤਰ੍ਹਾਂ ਜੁਆਇੰਟ ਕਰਦੇ ਹਾਂ। ਤੇ ਜੇ ਤੁਸੀਂ ਫੁੱਲ ਵੀਡੀਓ ਸੂਟ ਦੀ ਚਾਹੁੰਦੇ ਆ ਤਾਂ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਫੇਰ ਕਿਸੇ ਦਿਨ ਤੁਹਾਨੂੰ ਸੂਟ ਦੀ ਫੁੱਲ ਲਾਇਨਿੰਗ ਦੀ ਵੀਡੀਓ ਦੇਵਾਂਗੇ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ।